ਜਿੱਦਾਂ ਹੀ ਮੈਂ ਗਿਆ ਅੰਦਰ ਮੈਂ ਤੇ Kaigreene ਨਾ ਮੇਰੇ ਵੱਲ ਬੜਾ ਟੇਢਾ ਜਿਹਾ ਦੇਖਿਆ ਮੇਰੇ ਵੱਲ। ਉਹਨੇ ਸਟੋਰੀ ਪਾਈ, ਉੱਤੇ ਲਿਖਿਆ ਰਿਸਪੈਕਟ ਚੈਂਪੀਅਨ।
ਅੱਛਾ।
ਹਾਂ, ਉਹਨੇ ਸਟੋਰੀ ਮੈਨੂੰ ਮੈਂਸ਼ਨ ਕਰਕੇ ਪਾਈ ਹੋਈ ਹੈ। ਮੈਂ ਬੜਾ ਹੈਰਾਨ ਕਿ ਦੇਖੀ ਇੱਦਾਂ ਦਾ ਟਾਈਮ ਆਊਗਾ, Kaigreene ਤੈਨੂੰ ਦੇਖੀ ਆਪ ਫੋਲੋ ਕਰੂਗਾ, ਤੇਰੀਆਂ ਸਟੋਰੀਆਂ ਲਾਊਗਾ, ਤੈਨੂੰ ਲਾਈਕ ਕਰੂਗਾ, ਤੈਨੂੰ ਪਸੰਦ ਕਰੂਗਾ, ਇੱਦਾਂ ਇੱਦਾਂ। ਤੇ ਮੈਨੂੰ ਲੱਗਦਾ 400 450 ਬੰਦਾ ਮੇਰੇ ਵੱਲ ਦੇਖੂਗਾ, ਇੱਦਾਂ ਇੱਦਾਂ ਦੇਖੂਗਾ, ਇੱਦਾਂ ਇੱਦਾਂ ਕਿ ਹੈਗਾ ਕੀ ਆ। ਜਦ ਆਵਾਜ਼ ਮਾਰ, ਉਹਦੀ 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 ਕੀ ਜਾ ਰਿਹਾ। ਮਤਲਬ ਮੈਂ ਆਪ ਨਹੀਂ ਰੱਖਿਆ, ਲੋਕਾਂ ਨੇ ਨਾਂ ਦਿੱਤਾ।
ਅੱਛਾ, ਫਿਰ ਅਸਲੀ ਵਾਲੇ Kaigreene ਦੇ ਨਾਲ ਮੁਲਾਕਾਤ ਕਦੋਂ ਹੋਈ?
ਮੁਲਾਕਾਤ ਜੀ ਉਹਨਾਂ ਦੀ ਨਾ ਮੇਰੇ ਨਾਲ ਦਿੱਲੀ ਵਿੱਚ ਹੋਈ ਸੀ, ਉਹਨਾਂ ਨਾਲ ਮੇਰੀ ਮੁਲਾਕਾਤ। ਉਹ ਵੀ ਸ਼ੇਰੂ ਕਲਾਸਿਕ ਵਿੱਚ ਹੀ ਆਏ ਸੀਗੇ।
ਠੀਕ ਹੈ।
ਉਹਨਾਂ ਨੂੰ ਇਨਵਾਈਟ ਕੀਤਾ ਸੀਗਾ ਗੈਸਟ ਦੇ ਤੌਰ 'ਤੇ। ਤੇ ਮੈਂ ਜਿੱਦਾਂ ਹੀ ਉਹਨਾਂ ਨੂੰ ਭਾਈ ਉਹਨਾਂ ਦੇ ਨਾ ਮਤਲਬ ਪਬਲਿਕ ਉਹਨਾਂ ਦੇ ਪਿੱਛੇ ਇੰਨੀ ਕੁ ਪਾਗਲ ਆ ਨਾ, ਇੰਨੀ ਭੀੜ ਲੱਗ ਜਾਂਦੀ ਆ। ਤੇ ਮੈਂ ਵੀ ਉਹਨਾਂ ਦੇ ਵਿੱਚ ਸੀਗਾ। ਉਹ ਸਾਰੇ ਬੰਦੇ ਅੰਦਰ ਵੜੇ ਹੋਏ ਸੀਗੇ ਫੋਟੋ ਖਿਚਾਉਣ ਵਾਸਤੇ। ਉਹ ਫਿਰ ਅੱਧੇ ਬੰਦੇ ਬਾਹਰ ਆਉਂਦੇ ਸੀਗੇ, ਫਿਰ ਜਾਂਦੇ ਸੀ ਫੋਟੋ ਖਿਚਾਉਣ। ਉਹ ਮੈਂ ਵੀ ਉੱਥੇ ਖੜਾ, ਮੈਂ ਕਿਹਾ ਭਰਾਵਾ ਮੈਨੂੰ ਤਾਂ ਜਾਣ ਦਿਓ ਤੁਸੀਂ, ਮੈਨੂੰ ਬਾਹਰ ਖੜਾ ਕੀਤਾ ਆ। ਮੈਂ ਕਿਹਾ ਦੇਖ ਤਾਂ ਲਓ ਪਹਿਲਾਂ ਮੇਰੇ ਵੱਲ, ਤੁਸੀਂ ਮੈਨੂੰ ਰੋਕਿਆ ਤੁਸੀਂ।
ਮੈਂ ਵੀ Indian Kaigreene ਆ।
ਆਹੋ, ਮੈਂ ਕਿਹਾ ਭਰਾਵਾ, ਮੈਂ ਕਿਹਾ ਮੈਨੂੰ ਤਾਂ ਦੇਖ ਲਓ। ਉਹ ਕਹਿੰਦਾ ਜਾ ਜਾ ਜਾ।
ਹਾਂ ਹਾਂ।
ਉਹ ਮੈਂ ਜਿੱਦਾਂ ਹੀ ਮੈਂ ਗਿਆ ਅੰਦਰ ਮੈਂ ਤੇ Kaigreene ਨਾ ਮੇਰੇ ਵੱਲ ਬੜਾ ਟੇਢਾ ਜਿਹਾ ਦੇਖਿਆ ਮੇਰੇ ਵੱਲ, ਹੱਸ ਕੇ ਸਮਾਈਲ ਜਿਹੀ ਕਰਕੇ।
ਧੜਾ ਇੱਕ ਮੇਰੀ ਲੁੱਕ ਚੁੱਕੀ ਫਿਰਦਾ।
ਆ ਜਦ ਕਿ ਉਹਨੂੰ ਪਹਿਲੇ ਤੇ ਪਤਾ ਸੀਗਾ, ਉਹਨੇ ਜਦੋਂ ਮੈਂ ਲੁੱਕ ਰੱਖਿਆ ਨਾ, 2-4 ਦਿਨਾਂ ਬਾਅਦ ਹੀ ਉਹਨੇ ਮੇਰੀ ਵੀਡੀਓ ਲਾਈਕ ਕਰ ਦਿੱਤੀ ਸੀਗੀ।
ਠੀਕ ਹੈ। ਅੱਛਾ।
2-4 ਦਿਨ ਬਾਅਦ ਉਹਨੇ ਮੇਰੀ ਵੀਡੀਓ ਲਾਈਕ ਕਰ ਦਿੱਤੀ। ਤੇ ਕੁਛ ਥੋੜ੍ਹੇ 10, 15, 20 ਦਿਨ ਬਾਅਦ ਹੀ ਨਾ ਤੇ ਉਸ ਬੰਦੇ ਨੇ ਨਾ ਮੇਰੇ ਨਾ ਸਟੋਰੀ ਪਾਈ ਮੇਰੀ।
ਅੱਛਾ, ਸਟੋਰੀ ਵੀ ਪਾਤੀ।
ਹਾਂ, ਇੰਸਟਾਗ੍ਰਾਮ 'ਤੇ ਸਟੋਰੀ ਪਾਈ।
ਠੀਕ ਹੈ।
ਤੇ ਮੈਂ ਟ੍ਰੇਨ 'ਚ ਸੀਗਾ, ਉਦੋਂ ਨੈੱਟ ਨਹੀਂ ਚੱਲਣ ਡਿਆ ਸੀਗਾ, ਮੈਨੂੰ ਗੁੱਸਾ ਚੜ੍ਹੀ ਜਾਣ ਡਿਆ ਸੀਗਾ, ਯਾਰ Kaigreene ਨੇ ਸਟੋਰੀ ਪਾਈ ਇੱਦਾਂ, ਕੋਈ ਸਮਝ ਨਹੀਂ ਲੱਗਣ ਡਈ ਮੈਨੂੰ।
ਹਾਂ।
ਤੇ ਮੈਂ ਇੱਕ ਬੰਦਾ ਸੀਗਾ ਟ੍ਰੇਨ 'ਚ, ਮੈਂ ਕਿਹਾ ਭਾਈ ਯਾਰ ਹੋਟਸਪੋਟ ਔਨ ਕਰੀ ਯਾਰ, ਮੈਂ ਕਿਹਾ ਦੇਖਣਾ ਕੁਛ ਮੈਂ।
ਹਾਂ।
ਤੇ ਕੀਤਾ, ਉਹ ਜਦੋਂ ਮੈਂ ਦੇਖਿਆ ਉਹਨੇ ਸਟੋਰੀ ਪਾਈ, ਉੱਤੇ ਲਿਖਿਆ ਰਿਸਪੈਕਟ ਚੈਂਪੀਅਨ।
ਅੱਛਾ।
ਹਾਂ, ਉਹਨੇ ਸਟੋਰੀ ਮੈਨੂੰ ਮੈਂਸ਼ਨ ਕਰਕੇ ਪਾਈ ਹੋਈ ਹੈ। ਮੈਂ ਬੜਾ ਹੈਰਾਨ। ਫਿਰ ਮੇਰੇ ਨਾ ਦਿਮਾਗ 'ਚ ਇੱਕ ਮੇਰੇ ਦਿਮਾਗ 'ਚ ਉਹ ਵੀ ਆਵੇ, ਮੈਂ ਕਿਹਾ ਚੱਲ ਫੋਲੋ ਵਾਲਾ ਚੈੱਕ ਕਰਕੇ ਦੇਖਦੇ ਕੀਤਾ ਹੋਊਗਾ ਕਿ ਨਹੀਂ। ਉੱਦਾਂ ਹੀ ਉਹ ਜਦੋਂ ਦੇਖਿਆ ਉਹਨੇ ਮੈਨੂੰ ਫੋਲੋ ਕੀਤਾ ਹੋਇਆ। ਉਹ ਮੈਂ ਕਿਹਾ ਭਾਜੀ ਆਹ ਕੀ ਚੱਕਰ, ਮੇਰਾ ਦਿਮਾਗ ਨਾ ਕੰਮ ਕਰੇ।
ਹੂੰ।
ਫਿਰ ਮੈਂ ਜਲਦੀ ਜਲਦੀ ਸਿਮਰਨ ਭਾਈ ਨੂੰ ਫੋਨ ਲਾਇਆ ਮੈਂ, ਜਿਨ੍ਹਾਂ ਨੇ ਮੈਨੂੰ ਕਿਹਾ ਸੀ ਲੁੱਕ ਰੱਖਣ ਨੂੰ। ਤੇ ਉਹ ਭਾਈ ਪਤਾ ਨਹੀਂ ਪਰਮਾਤਮਾ ਵੱਲੋਂ ਉਹਨਾਂ ਦੇ ਦਿਮਾਗ 'ਚ ਕੀ ਆਇਆ ਮੈਨੂੰ ਨਹੀਂ ਪਤਾ। ਤੇ ਉਹਨਾਂ ਨੇ ਮੈਨੂੰ ਇੱਦਾਂ ਕਿਹਾ ਮੈਨੂੰ ਕਿ ਦੇਖੀ ਇੱਦਾਂ ਦਾ ਟਾਈਮ ਆਊਗਾ, Kaigreene ਤੈਨੂੰ ਦੇਖੀ ਆਪ ਫੋਲੋ ਕਰੂਗਾ, ਤੇਰੀਆਂ ਸਟੋਰੀਆਂ ਲਾਊਗਾ, ਤੈਨੂੰ ਲਾਈਕ ਕਰੂਗਾ, ਤੈਨੂੰ ਪਸੰਦ ਕਰੂਗਾ, ਇੱਦਾਂ ਇੱਦਾਂ। ਉਹ ਪਤਾ ਨਹੀਂ ਉਹ ਕੀ ਆਇਆ ਦਿਮਾਗ 'ਚ ਉਹਨਾਂ ਦੇ, ਪਰਮਾਤਮਾ ਵੱਲੋਂ ਉਹਨਾਂ ਦੇ ਦਿਮਾਗ 'ਚ, ਉਹਨਾਂ ਫਿਰ ਮੈਨੂੰ ਕਿਹਾ ਉਹਨਾਂ ਨੇ। ਤੇ ਮੈਂ ਫੋਨ ਲਾਇਆ, ਮੈਂ ਕਿਹਾ ਭਾਜੀ, ਮੈਂ ਕਿਹਾ Kaigreene ਸਰ ਨੇ, ਮੈਂ ਕਿਹਾ ਮੇਰੀ ਸਟੋਰੀ ਲਾਈ, ਮੇਰੀ ਫੋਲੋ ਕੀਤਾ।
ਅੱਛਾ।
ਓਏ ਹੋਏ ਭਾਈ ਬੜਾ ਕਹਿੰਦਾ ਲੈ, ਕਹਿੰਦਾ ਹੁਣ ਬਣੀ ਨਾ ਗੱਲ। ਤੇ ਉਸ ਤੋਂ ਬਾਅਦ ਫਿਰ ਭਾਈ ਆਹ ਆ ਕਿ ਜਦੋਂ ਮੈਨੂੰ ਲੁੱਕ ਰੱਖਿਆ ਨਾ, ਪਬਲਿਕ ਅਟਰੈਕਟ ਹੋਈ। ਉਸ ਤੋਂ ਬਾਅਦ ਇੱਕ ਆਹ ਚੀਜ਼ ਆ ਕਿ ਮੈਂ ਰੋਕਿਆ ਨਹੀਂ ਮੈਂ।
ਠੀਕ ਹੈ।
ਉਸ ਤੋਂ ਬਾਅਦ ਮੈਂ ਦੂਜੀ ਤੇਰੀ ਕੰਪੀਟੀਸ਼ਨ ਤੇ ਕੰਪੀਟੀਸ਼ਨ, ਕੰਪੀਟੀਸ਼ਨ, ਘੱਟੋ ਘੱਟ ਦਿੱਲੀ, ਮੁੰਬਈ, ਜੈਪੁਰ, ਹਰਿਆਣਾ, ਹਿਮਾਚਲ, ਕੋਈ ਮਤਲਬ ਮੈਂ ਜ਼ਿਆਦਾ ਨਹੀਂ ਤਾਂ ਹਾਲੇ ਤੱਕ ਮੈਂ 16 ਤੋਂ 17 ਸਟੇਟ ਘੁੰਮ ਚੁੱਕਾ ਹਾਂ ਮੈਂ।
ਤੇ ਕਿੰਨੇ ਕੰਪੀਟੀਸ਼ਨ ਖੇਡ ਚੁੱਕੇ ਹੋ?
ਮੈਂ ਟੋਟਲ 55 ਤੋਂ 60 ਕੰਪੀਟੀਸ਼ਨ ਖੇਡੇ। ਉਸ ਤੋਂ ਬਾਅਦ ਆਇਆ ਕਿ ਮੈਂ ਕਿਹਾ ਚਲੋ ਯਾਰ, ਇੱਕ ਚੀਜ਼ ਆਪਾਂ ਨੂੰ ਮਿਲੀ ਆ ਤੇ ਮੈਂ ਕਿਹਾ ਹੁਣ ਇਹਨੂੰ ਅੱਗੇ ਨੂੰ ਵਧਾਈਏ ਇਹਨੂੰ। ਹੁਣ ਆਹ ਨਹੀਂ ਨਾ ਕਿ ਚੀਜ਼ ਮਿਲ ਗਈ ਤਾਂ ਆਪਾਂ ਉੱਥੇ ਰੁਕ ਜਾਈਏ। ਉਹ ਸੀਗਾ ਭਾਈ, ਮੈਂ ਇੰਨੀ ਜਗ੍ਹਾ ਮੈਂ ਘੁੰਮ ਲਿਆ, ਮੈਂ ਇੰਨੇ ਸਟੇਟਾਂ 'ਚ ਜਾ ਕੇ, ਜਦ ਕਿ ਮੈਂ ਪੰਜਾਬ ਦਾ ਹੋ ਗਿਆ, ਮੈਂ ਪੰਜਾਬ 'ਚ ਨਹੀਂ ਕੰਪੀਟੀਸ਼ਨ ਖੇਡਦਾ ਸੀ, ਬਹੁਤ ਘੱਟ, ਕਿਉਂਕਿ ਇੱਥੇ ਕੰਪੀਟੀਸ਼ਨ ਥੋੜ੍ਹਾ ਘੱਟ ਕਰਾਉਂਦੇ ਨਾ ਸਟਾਰ ਕੈਟੇਗਰੀ ਦਾ ਅਤੇ ਬਾਕੀ ਸਟੇਟਾਂ 'ਤੇ ਜ਼ਿਆਦਾ ਥੋੜ੍ਹਾ। ਅਤੇ ਮੈਂ ਬਹੁਤ ਸਟੇਟਾਂ 'ਤੇ ਜਾ ਕੇ ਮੈਂ ਖੇਡਿਆ ਮੈਂ, ਅਤੇ ਲੋਕ ਫਿਰ Indian Kaigreene ਨੇ ਫਿਰ ਮੈਨੂੰ ਗੈਸਟ ਵੀ ਬੁਲਾਉਣ ਲੱਗ ਪਏ ਮੈਨੂੰ, ਜਿੱਦਾਂ ਕੰਪੀਟੀਸ਼ਨਾਂ 'ਤੇ ਅਤੇ ਜਿੰਮ ਓਪਨਿੰਗ 'ਤੇ ਮੈਨੂੰ ਇੱਦਾਂ ਬੁਲਾਉਣ ਲੱਗ ਪਏ ਬਹੁਤ ਜਗ੍ਹਾ 'ਤੇ। ਅਤੇ ਉਸ ਤੋਂ ਬਾਅਦ ਬਹੁਤ ਫਰਕ ਪੈ ਗਿਆ ਭਾਈ। ਮੈਂ ਕਿਹਾ ਯਾਰ, ਮੈਂ ਭਾਈ ਜਦੋਂ ਨਾ ਕੀ ਕਹਿੰਦੇ ਆ, ਮੈਂ ਜਦੋਂ ਕੰਪੀਟੀਸ਼ਨ 'ਤੇ ਜਾਂਦਾ ਹੁੰਦਾ, ਜਦੋਂ ਲੁੱਕ ਨਹੀਂ ਹੁੰਦਾ ਸੀਗਾ, ਅਤੇ ਸਾਰੇ ਨਾ ਜਿਹੜੇ ਮੁੰਡੇ ਹੁੰਦੇ ਸੀ ਜਿੰਨੇ ਵੀ, ਉਹ ਫੇਮਸ ਬੋਡੀ ਬਿਲਡਰ ਜਿੰਨੇ ਵੀ ਹੁੰਦੇ ਸੀ ਨਾ, ਅਤੇ ਉਹਨਾਂ ਨਾਲ ਜਾ ਜਾ ਕੇ ਨਾ ਫੋਟੋਆਂ ਖਿਚਾਉਂਦੇ ਸੀਗੇ। ਮੈਂ ਸਾਈਡ 'ਤੇ ਖੜ੍ਹਾ ਇਕੱਲਾ ਹੁੰਦਾ ਸੀਗਾ। ਮੈਂ ਕਿਹਾ ਯਾਰ ਸਾਰੇ ਉਹਨਾਂ ਨਾਲ ਫੋਟੋਆਂ ਖਿਚਾ ਰਹੇ ਆ, ਇੱਦਾਂ ਮਿਲ ਰਹੇ ਆ। ਮੈਂ ਕਿਹਾ ਮੈਂ ਸਾਈਡ 'ਤੇ ਇਕੱਲਾ, ਮੈਂ ਕਿਹਾ ਮੇਰੇ ਤੋਂ ਤਾਂ ਕੋਈ ਆ ਨਹੀਂ ਰਿਹਾ ਵਾ। ਉਦੋਂ ਮੇਰੇ ਪਰ ਇੱਕ ਗੱਲ ਆ, ਉਦੋਂ ਮਾਈਂਡ ਸੈੱਟ ਮੈਂ ਆਪਣਾ ਰੱਖਿਆ ਸੀਗਾ ਕਿ ਕੁਛ ਕਰੂੰਗਾ ਮੈਂ ਵੀ ਇੱਦਾਂ ਦਾ ਵੱਖਰਾ ਜਿਹਾ ਹੀ। ਮੈਂ ਕਿਹਾ ਨਹੀਂ ਯਾਰ, ਅਗਲੇ ਨੇ ਮਿਹਨਤ ਕੀਤੀ ਹੈ, ਇੰਨੇ ਸਾਲਾਂ ਤੋਂ ਕਰਦਾ ਆ ਰਿਹਾ ਵਾ, ਅਗਲੇ ਨੂੰ ਮਿਹਨਤ ਦਾ ਫਲ ਮਿਲ ਰਿਹਾ। ਮੈਂ ਕਿਹਾ ਆਪਾਂ ਵੀ ਕਰਾਂਗੇ ਤਾਂ ਮਿਲੂਗਾ। ਤਾਂ ਫਾਈਨਲੀ ਉਹ ਚੀਜ਼ਾਂ ਮੇਰੇ ਨਾਲ ਹੁਣ ਹੋਈਆਂ ਮੈਨੂੰ।
ਅੱਛਾ, ਅੱਜ ਵੀ ਲੋਕ ਰਿਐਕਟ ਕਰਦੇ ਆ, ਗੱਲਾਂ ਗੁੱਲਾਂ ਕਰਦੇ, ਯਾਰ ਆਹ ਦੇਖੋ, ਆਹ ਦੋ ਗੁੱਤਾਂ ਰੱਖੀਆਂ, ਜਿੰਨਾ ਨਹੀਂ ਪਤਾ।
ਜਿੱਦਾਂ ਭਾਜੀ ਹੁਣ ਇੱਦਾਂ ਆ ਨਾ, ਜਿੱਦਾਂ ਹੁਣ ਮੰਨ ਲਓ ਜਿੱਥੇ ਮੰਨ ਲਓ 500 ਬੰਦਾ ਹੋਊਗਾ ਨਾ, ਤੇ ਜੇ ਮੈਂ 500 ਦੇ ਬੰਦੇ ਦੇ ਵਿੱਚੋਂ ਮੈਂ ਵਿੱਚੋਂ ਲੰਘੂਗਾ ਨਾ ਮੈਂ, ਤਾਂ ਮੈਨੂੰ ਲੱਗਦਾ 400 450 ਬੰਦਾ ਮੇਰੇ ਵੱਲ ਦੇਖੂਗਾ, ਇੱਦਾਂ ਇੱਦਾਂ ਦੇਖੂਗਾ, ਇੱਦਾਂ ਇੱਦਾਂ ਕਿ ਹੈਗਾ ਕੀ ਆ। ਜਦ ਆਵਾਜ਼ ਮਾਰ ਉਹਦੀ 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 ਕੀ ਜਾ ਰਿਹਾ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਨਾ, ਵੈਸੇ ਕਈ ਕੂਹਣੀ ਮਾਰ ਦਿੰਦੇ ਆ, ਓਏ ਹੋਏ, ਤੇ ਫਿਰ ਕੀ ਹੁੰਦਾ ਉਦੋਂ, ਕਿੱਦਾਂ ਦਾ ਰਿਐਕਸ਼ਨ?
ਮੈਨੂੰ ਤਾਂ ਬਹੁਤ ਮੈਨੂੰ ਤਾਂ ਬਹੁਤ ਮੈਨੂੰ ਤਾਂ ਮੈਨੂੰ ਹਾਸਾ ਆਉਂਦਾ ਮੈਨੂੰ।
ਹਾਸਾ ਆਉਂਦਾ?
ਬਹੁਤ ਹਾਸਾ ਆਉਂਦਾ। ਇੱਕ ਤਾਂ ਹਾਲੇ ਪਤਾ ਨਹੀਂ ਉੱਤਰਾਖੰਡ 'ਚ ਗਿਆ ਸੀਗਾ ਮੈਂ, ਨਹੀਂ ਸੋਰੀ, ਉੱਤਰਾਖੰਡ ਨਹੀਂ, ਜੈਪੁਰ ਗਿਆ ਸੀ, ਅਲਵਰ। ਤੇ ਉੱਥੇ ਨਾ ਮੈਂ ਸਟੇਸ਼ਨ 'ਤੇ ਨਾ ਟ੍ਰੇਨ ਦਾ ਵੇਟ ਕਰਨ ਡਿਆ ਸੀਗਾ ਤੇ ਇੱਕ ਪੁਲਸੀਆ ਸੀਗਾ, ਉਹਨੂੰ ਪਤਾ ਨਹੀਂ ਸੀਗਾ ਕਿ Indian Kaigreene ਲੁੱਕ ਇੱਦਾਂ ਇੱਦਾਂ। ਉਹ ਆ ਕੇ ਨਾ ਕੋਲ ਖੜਾ ਹੋ ਕੇ ਇੱਦਾਂ ਦੇਖੀ ਜਾਵੇ ਪਿੱਛੋਂ, ਕਹਿੰਦਾ ਯਾਰ ਕਿਆ ਕੀਆ, ਕਹਤਾ ਮਤਲਬ ਕਿਆ ਮਤਲਬ ਸਮਝ ਨਹੀਂ ਲਗਾ ਕਿਆ ਮਤਲਬ। ਹੁਣ ਮੈਂ ਕਿਹਾ ਯਾਰ ਹੁਣ ਮੈਂ ਇਹਨਾਂ ਨੂੰ ਕਿੱਦਾਂ ਸਮਝਾਵਾਂ, ਪੁਲਿਸ ਹੈਗੇ ਆ, ਤੇ ਮੈਂ ਕਿਹਾ ਇਹਨਾਂ ਨੂੰ ਮੈਂ ਕਿੱਦਾਂ ਸਮਝਾਵਾਂ ਇੱਦਾਂ ਇੱਦਾਂ। ਹੁਣ ਜਿਹਨੂੰ ਭਾਈ ਹੁਣ ਬੋਡੀ ਬਿਲਡਿੰਗ ਤੋਂ ਲੈਣਾ ਦੇਣਾ ਹੀ ਨਹੀਂ ਦੂਰ ਦੂਰ ਤੱਕ, ਉਹਨੂੰ ਮੈਂ ਕੀ ਸਮਝਾਵਾਂ ਮੈਂ। ਹੁਣ ਜਿਹੜਾ ਬੋਡੀ ਬਿਲਡਿੰਗ ਕਰਦਾ ਆ, ਫਿਟਨੈਸ ਲਾਈਨ 'ਚ ਇੰਟਰਸਟ ਰੱਖਦਾ, ਉਹਨੂੰ ਪਤਾ ਨਾ Kaigreene ਕੌਣ ਆ, ਜੇ ਮੈਂ ਗੁੱਤ ਕਿਉਂ ਰੱਖੀ ਹੈ।
ਕੌਣ ਹੈ,